ਬੀਜ ਤਾਂ ਕੋਈ ਵੀ ਹੈ, ਉਹ ਸਭ ਤੋਂ ਜ਼ਿਆਦਾ ਕੀਮਤੀ ਹੈ ਤੇ ਉਹਦਾ ਮੂਲ ਸਿਧਾਂਤ ਹੀ ਜਿਹੜਾ ਉਹ ਬੀਜ ਹੈ। ਜੇ ਬੀਜ ਹੀ ਚੰਗਾ ਨਹੀਂ ਹੋਇਆ ਤੇ ਉਹਦਾ ਮੁੱਢ ਦੀ ਸ਼ੁਰੂਆਤੀ ਜਿਹੜੇ ਅੰਸ਼ ਨੇ ਉਹ ਨਹੀਂ ਮਿਲ ਸਕਣਗੇ। ਉਹ ਜਿਹੜਾ ਬੀਜ ਕਿਸੇ ਵੀ ਚੀਜ਼ ਦਾ ਹੈ, ਜਦੋਂ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਕੱਲ੍ਹ ਕਣਕ ਦੀ ਗੱਲ ਹੁੰਦੀ ਤੇ ਅੰਕਲ ਬੂਟਾ ਸਿੰਘ ਨੂੰ ਮੈਂ ਕਈ ਵਾਰ ਗੱਲ ਕਹੀ ਵੀ ਤੁਸੀਂ ਆਰਗੈਨਿਕ ਖੇਤੀ ਕਰਦੇ, ਤੁਹਾਨੂੰ ਇਹ ਵੀ ਇੱਕ ਝਾਂਸੇ 'ਚ ਫਸਾਇਆ ਗਿਆ। ਦੇਸੀ ਵਾਈਲਡ ਵੀਟ ਜਿਹੜੇ ਉਹ ਤੇ ਆਲਰੇਡੀ ਆਰਗੈਨਿਕ ਨੇ, ਉਹਨਾਂ ਨੂੰ ਤੇ ਆਰਟੀਫਿਸ਼ੀਅਲ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ, ਤੁਸੀਂ ਉਹਨਾਂ ਨੂੰ ਫਰਟੀਲਾਈਜ਼ਰ ਦਿਓ। ਸਾਨੂੰ ਜੇ ਅਸੀਂ ਆਪਣੇ ਮੂਲ ਰੂਪ ਦੇ ਬੀਜ ਸੰਭਾਲ ਲਏ ਨਾ, ਕੁਦਰਤੀ ਜੰਗਲੀ ਬੀਜ, ਤਾਂ ਉਸ ਤੋਂ ਵੱਡਾ ਕੁਛ ਨਹੀਂ। ਜਦੋਂ ਮੈਂ ਫਰਾਂਸ ਗਿਆ ਸੀ ਨਾ, ਤੇ ਇਕਲੌਤਾ ਦੁਨੀਆ ਦਾ ਪਹਿਲਾ ਮੁਲਕ ਆ ਜਿੱਥੇ 99.6% ਵਾਈਲਡ ਵੀਟ ਹੁੰਦੀ ਹੈ। ਬਾਕੀ ਕਿਸੇ ਦੁਨੀਆ ਦੇ ਕੋਨੇ ਤੇ ਵਾਈਲਡ ਵੀਟ ਨਹੀਂ ਹੁੰਦੀ ਸੀ। ਹਾਂ, ਉਸ ਤੋਂ ਬਾਅਦ ਜੇ ਹੁੰਦੀ ਸੀ ਤੇ ਯੂਕਰੇਨ 'ਚ ਹੁੰਦੀ ਸੀ। ਉਹ ਉੱਥੋਂ ਜਦੋਂ ਇਹ ਸਮਝ ਲੱਗੀ, ਫਿਰ ਇੱਥੇ ਆਣ ਕੇ ਆਪਣਾ ਦੇਸੀ ਜਿਹੜੇ ਜੰਗਲੀ ਬੀਜ ਸੀ ਉਹ ਖੋਜੇ, ਅੰਕਲ ਨੂੰ ਵੀ ਦਿੱਤਾ, ਉਹਦਾ ਟੇਸਟ ਵੀ ਦੇਖੋ, ਮੁੜ ਕੇ ਉਹਨਾਂ ਨੇ ਵੇਖਿਆ ਬਦਲਾਵ, ਉਹਨੂੰ ਖਾਦ ਦੀ ਜ਼ਰੂਰਤ ਪੈਂਦੀ ਨਹੀਂ। ਉਹ ਕੁਦਰਤੀ ਤੌਰ ਤੇ ਹੀ ਆਰਗੈਨਿਕ ਆ, ਉਹਨੂੰ ਆਰਗੈਨਿਕ ਕਰਨ ਦੀ ਜ਼ਰੂਰਤ ਨਹੀਂ ਗੀ। ਇਸੇ ਤਰੀਕੇ ਦੇ ਨਾਲ ਜਿਹੜੇ ਸਾਡੇ ਨੰਦੀ ਨੇ, ਜੇ ਅਸੀਂ ਬਹੁਤ ਚੰਗੇ ਪੈਡੀਗਰੀ ਦੇ ਸੰਭਾਲ ਕੇ ਰੱਖਾਂਗੇ ਤੇ ਆਉਣ ਵਾਲੀਆਂ ਨਸਲਾਂ ਦੁੱਧ ਤੇ ਉਹਨਾਂ ਦੇ ਜਿਹੜੇ ਬਰੀਡ ਕਰੈਕਟਰਿਸਟਿਕ ਨੇ ਉਹਨਾਂ ਨੂੰ ਮੇਨਟੇਨ ਰੱਖਿਆ ਜਾ ਸਕਦਾ। ਇਹ ਸਭ ਤੋਂ ਮੂਲ ਸਿਧਾਂਤ ਆ, ਗਾਂ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ। ਮੁਨੀਆਂ ਨੇ ਆਪਣੀ ਅਧਿਆਤਮਕ ਦੇਵੀ ਦੇਵਤਿਆਂ ਨੇ ਸ਼ਕਤੀ ਦੇ ਨਾਲ ਗਊ ਨੂੰ ਆਪੋ ਆਪਣੀ ਜਿਸ ਤਰ੍ਹਾਂ ਪਾਵਰ ਸੀ ਉਹਦੇ ਨਾਲ ਉਹਨੂੰ ਉਹਦੇ ਗੁਣ ਦਿੱਤੇ ਨਾ ਅਧਿਆਤਮਕ ਸ਼ਕਤੀ ਦੇ ਨਾਲ, ਤਾਂ 33 ਕੋਟੀ ਦੇਵੀ ਦੇਵਤੇ ਨੇ ਵਿਸ਼ਰਾਮ ਕਰ ਲਿਆ ਗਊ ਦੇ ਵਿੱਚ। ਤੇ ਲਕਸ਼ਮੀ ਜੀ ਨੂੰ ਕੋਈ ਜਗ੍ਹਾ ਨਾ ਮਿਲੀ ਵੀ ਮੈਂ ਕਿੱਥੇ ਕਰਾਂ, ਤੇ ਗੋਬਰ ਬਚਿਆ ਸੀ ਤੇ ਲਕਸ਼ਮੀ ਜੀ ਨੇ ਨਿਵਾਸ ਕੀਤਾ ਸੀ ਗੋਬਰ 'ਚ। ਲਕਸ਼ਮੀ ਦਾ ਅਰਥ ਆ ਵੀ ਕਿਸੇ ਵੀ ਚੀਜ਼ ਨੂੰ ਅੱਗੇ ਵਧਾਉਣਾ, ਉਹਦੀ ਸਮਰਿੱਧੀ ਵਧਾਉਣੀ, ਇਹਦਾ ਅਰਥ ਆ ਲਕਸ਼ਮੀ। ਉਹ ਲਕਸ਼ਮੀ ਜੀ ਦਾ ਹੋਣਾ ਜ਼ਰੂਰੀ ਆ। ਜਿਵੇਂ ਸਾਡੇ ਧਰਮ ਦੇ ਵਿੱਚ ਵੀ ਸਰਬਲੋਹ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਲਕਸ਼ਮੀ ਦਾ ਬੜੀ ਸਹੀ ਤਰ੍ਹਾਂ ਵਰਣਨ ਕੀਤਾ ਹੈ। ਉਹਦੀ ਪ੍ਰਮਾਣ ਜਦੋਂ ਮੈਂ ਖੋਜਿਆ ਆਪਣੀ ਬੁੱਧੀ ਦੇ ਮੁਤਾਬਕ, ਜਿੰਨੇ ਕੁ ਜਿੱਥੋਂ ਤੱਕ ਸਿੱਖਿਆ ਮਿਲਦੀ ਸੀ, ਜਿੰਨੇ ਕੁ ਵੇਦ ਸ਼ਾਸਤਰ ਪੜ੍ਹਨ ਦਾ ਜਾਂ ਤਰਜਮਾ ਕਰਨ ਦਾ, ਜਿੰਨਾ ਕੁ ਉਹਨਾਂ ਨੂੰ ਅਰਥ ਕਰਨ ਦਾ ਬਲ ਬੁੱਧੀ ਪਰਮਾਤਮਾ ਨੇ ਬਖਸ਼ੀ, ਤਾਂ ਜਿਹੜਾ ਦੇਸੀ ਗਾਂ ਦਾ ਗੋਬਰ ਆ, ਉਹ ਰੇਗਿਸਤਾਨ ਦੇ ਵਿੱਚ ਵੀ ਤੁਸੀਂ ਸਿੱਟਦੇ ਆ ਜੇ, ਤਪਦੀ ਗਰਮੀ ਦੇ ਵਿੱਚ ਵੀ, ਤਾਂ ਉੱਥੇ ਵੀ 4 ਤੋਂ 5 ਦਿਨ ਬਾਅਦ ਕਿਸੇ ਵੀ ਕਿਸਮ ਦੇ ਜਾਨਵਰ ਦਾ ਗੋਬਰ ਪਾ ਦਿਆ ਜੇ, ਉਸ ਗੋਬਰ ਦੇ ਥੱਲੇ ਨਮੀ ਨਹੀਂ ਹੋਊਗੀ। ਸੁੱਕੀ ਧਰਤੀ ਦੇ ਉੱਤੇ ਵੀ ਦੇਸੀ ਗਾਂ ਦਾ ਗੋਬਰ ਪਾਉਣ ਤੋਂ ਬਾਅਦ ਉਹਦੇ ਥੱਲੇ ਨਮੀ ਰਹਿੰਦੀ ਆ ਤੇ 45 ਦਿਨ ਤੱਕ ਨਮੀ ਰਹਿੰਦੀ ਆ, ਜਦੋਂ ਮਰਜ਼ੀ ਕੋਈ ਚੈੱਕ ਕਰ ਸਕਦਾ। ਉੱਥੇ ਜਿਹੜੀ ਵੀ ਚੀਜ਼ ਤੁਸੀਂ ਜ਼ਿਆਦਾ ਗੋਬਰ ਪਾ ਕੇ ਉੱਥੇ ਬਨਸਪਤੀ ਪੈਦਾ ਕਰੋਗੇ, ਉਹ ਬਨਸਪਤੀ ਵਧੂਗੀ। ਮਾਇਆ ਐਵੇਂ ਜਿਹੜੀ ਲਕਸ਼ਮੀ ਜਿਹੜੀ ਸੀ ਉਹ ਆਪਣਾ ਪ੍ਰਭਾਵ ਵਿਖਾਉਂਦੀ ਸੀ। ਇਹਦਾ ਮੇਨ ਅਰਥ ਇਹ ਸੀ।